ਮਾਮਲਾ ਇਹ ਮੇਰਾ ਭਤਰੀਆ ਹੈ, ਅਮਰੀਕਾ ਭੇਜਿਆ ਸੀ ਕੰਮ ਕਾਰ ਵਾਸਤੇ।
ਅੱਛਾ ਜੀ।
ਵੀ ਉਮਰ 25 ਸਾਲ ਆਉਂਦੀ।
ਕਿੰਨੀ ਉਮਰ ਆ? ਕੀ ਨਾਮ ਕੀ ਹੈ ਜੀ?
ਰਵੀ ਕੁਮਾਰ।
ਕਿਹੜੇ ਦੇਸ਼ ਭੇਜਿਆ ਹੈ?
ਅਮਰੀਕਾ ਭੇਜਿਆ ਸੀ।
ਕੀ ਹੁਣ ਕੀ ਹੋਇਆ ਜੀ?
ਹੁਣ ਜਿਹੜਾ ਏਜੰਟ ਹੈ, ਉਹਨੇ ਅੱਗੇ ਜਾ ਕੇ ਉੱਥੇ ਜੰਗਲਾਂ ਵਿੱਚ ਭੇਜ ਦਿੱਤਾ, ਡੋਂਗੀ ਰਾਹੀਂ ਅਗਾ ਕਰਤਾ ਸੀ। ਤਾਂ ਇੱਕ ਨੰਬਰ 'ਚ ਤੂੰ ਘਰੋਂ ਗਿਆ ਸੀ।
ਅੱਛਾ ਜੀ।
ਉਹਨੇ ਉੱਥੇ ਜਾ ਕੇ ਡੋਂਗੀ ਰਾਹੀਂ ਕਰਤਾ ਹੈ।
ਠੀਕ ਹੈ ਜੀ। ਹੁਣ
ਉਹਨੇ ਕੋਈ ਏਜੰਟਾਂ ਦੇ ਪੈਸੇ ਦੇਣੇ ਨੇ, ਕਿਸੇ ਅਗਾਂਹ ਡੋਂਗਰਾਂ ਦੇ ਪੈਸੇ ਦੇਣੇ ਨੇ ਏਜੰਟ ਨੇ। ਉਹ ਸਾਡੇ ਕੋਲ ਮੰਗ ਹੋ ਗਈ ਹੈ ਕਰੋੜ ਰੁਪਈਏ ਦੀ।
ਅੱਛਾ।
ਕਰੋੜ ਰੁਪਈਆ ਦਿਓ ਤੇ ਤੁਹਾਡਾ ਮੁੰਡਾ ਅਸੀਂ ਛੱਡਨੇ ਆ।
ਅੱਛਾ ਜੀ।
ਇਹ ਰਾਜੇ ਵਾਲੇ ਦਾ ਏਜੰਟ ਏ, ਜਿਹਨੇ ਸਾਡੇ ਨਾਲ ਧੋਖਾ ਕੀਤਾ ਹੈ। ਅਸੀਂ ਪੈਸੇ ਸਾਰੇ ਦੇ ਚੁੱਕੇ ਆ। 35 ਲੱਖ ਪਹਿਲਾਂ ਦਿੱਤਾ ਹੈ, ਬਾਅਦ ਚ ਜੋ ਹੋਰ ਮੰਗੇ ਨੇ ਉਹ ਦਿੱਤੇ ਨੇ, 37 ਲੱਖ ਰੁਪਈਆ ਹੋ ਗਿਆ।
ਹੁਣ ਕਿੱਥੇ ਮੁੰਡਾ ਕਿੱਥੇ ਫਸਿਆ ਜੀ?
ਮੁੰਡਾ ਮਸੀਕੋ 'ਚ ਫਸਿਆ ਆ।
ਠੀਕ ਹੈ ਜੀ। ਕੀ ਮੰਗ ਕੀ ਕੀਤੀ ਜਾ ਰਹੀ ਹੈ ਕਿ ਕਰੋੜ ਰੁਪਏ ਦਿੱਤਾ ਜੀ?
ਹਾਂਜੀ। ਸਾਡਾ ਮੁੰਡਾ ਸਾਡਾ ਵਾਪਸ ਦੇਣ, ਸਾਡੀ ਝੋਲੀ 'ਚ ਪਾਵੇ। ਸਾਨੂੰ ਸਾਡਾ ਮੁੰਡਾ ਚਾਹੀਦਾ। ਮੇਰਾ ਭਤਰੀਆ ਮੇਰਾ ਝੋਲੀ 'ਚ ਪਾ ਦੇਵੇ। ਸਾਡੇ ਤੇ ਸਰਕਾਰ ਅੱਗੇ ਬੇਨਤੀ ਹੈ, ਸਾਡਾ ਮੁੰਡਾ ਸਾਨੂੰ ਵਾਪਸ ਦੇਣ। ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਨੇ ਆ, ਸਾਨੂੰ ਮੇਰਾ ਭਤਰੀਆ ਦੇ ਦੇਣ। ਮੇਰਾ ਭਤਰੀਆ ਪਲਾਛੇ 'ਚ ਸੱਟਿਆ ਪਿਆ, ਸਾਡੇ ਕੋਲ ਫੋਟੋਆਂ ਆਈਆਂ ਨੇ।
ਇਹ ਕਿਹਨਾਂ ਵੱਲੋਂ ਭੇਜਿਆ ਗਿਆ?
ਸਾਡੇ ਕੋਲ ਨਹੀਂ ਵੇਖਿਆ ਜਾਂਦਾ। ਝੋਲੀ 'ਚ ਪਾਉਣ ਸਾਡਾ ਪੁੱਤਰ, ਸਾਡਾ ਬੱਚਾ ਵਾਪਸ ਕਰੇ। ਸ਼ਿਕਾਇਤ ਕੀਤੀ ਹੋਈ ਅਸੀਂ, Ferozepur ਗਿਆ ਸੀ।
ਕੋਈ ਕਾਰਵਾਈ ਹੋਈ ਜੀ?
ਨਹੀਂ ਕਾਰਵਾਈ ਹੋਈ। ਅਸੀਂ ਪਹਿਲਾਂ ਵੀ ਖਬਰ ਲਵਾਈ ਇੱਕ।
ਕੋਈ ਸੁਣ ਰਿਹਾ ਜੀ?
ਨਹੀਂ, ਕੋਈ ਨਹੀਂ ਸੁਣ ਲਿਆ। ਮਖੂ ਵਾਲਾ ਕੋਈ ਨਹੀਂ ਸੁਣ ਲਿਆ। ਉੱਥੇ ਵੀ ਗਿਆ ਸੀ ਅਸੀਂ, ਦੋ ਵਾਰੀ ਗੇੜੇ ਇੱਥੇ ਵੀ ਲਾ ਕੇ ਆਏ ਹਾਂ। ਦੁਬਾਰਾ ਦੁਬਾਰਾ ਜਾਈਦਾ, ਕੋਈ ਨਹੀਂ ਸੁਣਦਾ।
ਕਾਰਵਾਈ ਹੋਣੀ ਚਾਹੀਦੀ ਹੈ ਜੀ।
ਹਾਂ, ਕਾਰਵਾਈ ਹੋਣੀ ਚਾਹੀਦੀ ਏਜੰਟ ਤੇ, ਕਾਰਵਾਈ ਪੂਰੀ ਕੀਤੀ ਜਾਵੇ ਉਹਦੇ ਤੇ।
ਮੁੰਡਾ ਸੁਰੱਖਿਅਤ ਵਾਪਸ ਆਉਣਾ ਚਾਹੀਦਾ ਜੀ।
ਹਾਂ, ਮੁੰਡਾ ਸਹੀ ਸਲਾਮਤ ਸਾਡੀ ਝੋਲੀ 'ਚ ਪਾਵੇ।
ਮੁੰਡਾ ਸੁੱਖ ਲਈ ਭੇਜਿਆ ਸੀ, ਪਰ ਅੱਜ ਦੁੱਖ।
ਅੱਛਾ, ਦੁੱਖ 'ਚ ਪੈ ਕੇ ਘਰ ਬਾਰ ਸਾਡਾ ਤੁਸੀਂ ਸਾਰੇ ਵੇਖ ਸਕਦੇ ਹੋ ਕਿਹੜੀ ਹਾਲਾਤਾਂ ਵਿੱਚ ਅਸੀਂ ਬੈਠੇ ਹਾਂ। ਮੇਰਾ ਭਤਰੀਆ ਦੇ।
ਕੀ ਨਾਮ ਕੀ ਤੁਹਾਡਾ?
ਕੁਲਤਾਰ ਕੌਰ, ਪਿੰਡ ਮਾਹਲੇਵਾਲਾ।
ਪਿੰਡ ਕਿਹੜਾ? ਕੀ ਆਪਣੇ ਮੁੰਡੇ ਨਾਲ ਕੀ ਗੱਲ ਹੋਈ ਹੈ?
ਮੁੰਡੇ ਨੂੰ ਤਾਂ ਅਸੀਂ ਬਾਹਰ ਭੇਜਿਆ ਵੀ ਕਮਾਈ ਕਰੇਗਾ, ਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਉਹਨਾਂ ਨੂੰ ਭੇਜਿਆ ਤੇ ਕਿੱਥੇ ਨਹੀਂ ਭੇਜਿਆ।
ਉਸ ਨੂੰ ਸ਼ਿਕਾਇਤ ਕੀਤੀ ਹੈ ਜੀ?
ਹਾਂਜੀ, ਕੀਤੀ ਆ ਜੀ।
ਕੋਈ ਹੋਰ ਹੀ ਸੁਣਵਾਈ?
ਕੋਈ ਨਹੀਂ, ਕੋਈ ਸੁਣਾਈ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ।
ਅੱਛਾ, ਹੁਣ ਕੀ ਮੰਗ ਕੀ ਕਰਦੇ ਹੋ ਜੀ?
ਅਸੀਂ ਤਾਂ ਸਾਨੂੰ ਤਾਂ ਪੋਤਰਾ ਮੈਨੂੰ ਤਾਂ ਚਾਹੀਦਾ, ਮੇਰੇ ਝੋਲੀ 'ਚ ਪਾ ਦੇਣ ਪੋਤਰਾ ਮੇਰਾ। ਸਾਨੂੰ ਤਾਂ ਪੋਤਰਾ ਚਾਹੀਦਾ ਏ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਰਵੀ ਸਾਨੂੰ ਚਾਹੀਦਾ ਹੈ।
ਸਰ, ਸਾਡਾ ਮੁੰਡਾ ਇੱਥੋਂ ਗਿਆ ਸੀਗਾ ਵੀ ਅਸੀਂ ਅਮਰੀਕਾ ਭੇਜਿਆ।
ਅੱਛਾ ਜੀ।
ਇੱਥੋਂ ਕਹਿੰਦੇ ਸੀ ਵੀ ਇੱਕ ਨੰਬਰ 'ਚ ਅਸੀਂ ਭੇਜਦੇ ਹਾਂ।
ਅੱਛਾ ਜੀ।
ਅੱਗੋਂ ਉਹਨਾਂ ਦੋ ਨੰਬਰ 'ਚ ਡੋਂਕੀ 'ਚ ਭੇਜ ਦਿੱਤਾ।
ਅੱਛਾ ਜੀ।
ਭੇਜ ਦਿੱਤਾ। ਪਹਿਲਾਂ ਸਾਡੀ ਗੱਲਬਾਤ ਉਹਨਾਂ ਨਾਲ ਹੁੰਦੀ ਰਹੀ ਹੈ।
ਮੁੰਡਾ ਜੰਗਲਾਂ ਦੇ ਵਿੱਚੋਂ ਗਿਆ ਕਿ ਫਲਾਈਟ ਰਾਹੀਂ ਗਿਆ?
ਹਾਂਜੀ। ਨਹੀਂ ਨਹੀਂ, ਇੱਥੋਂ ਫਲਾਈਟ ਰਾਹੀਂ ਗਿਆ, ਅੱਗੇ ਜਾ ਕੇ ਉਹਨਾਂ ਜੰਗਲਾਂ ਵਿੱਚ ਭੇਜ ਦਿੱਤਾ।
ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਹੁਣ ਮਹੀਨਾ ਹੋ ਗਿਆ, ਸਾਡੀ ਬੱਚੇ ਨਾਲ ਗੱਲ ਵੀ ਨਹੀਂ ਹੁੰਦੀ।
ਅੱਛਾ ਜੀ।
ਕੋਈ ਸਾਡਾ ਉਹਨਾਂ ਪਤਾ ਨਹੀਂ ਵੀ ਉਹਦੇ ਨਾਲ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਖਾਣਾ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ, ਇਹ ਕੋਈ ਪਤਾ ਨਹੀਂ।
ਕਿੰਨਾ ਟਾਈਮ ਹੋ ਗਿਆ ਬੱਚੇ ਨੂੰ ਭੇਜੇ ਨੂੰ?
ਬੱਚੇ ਨੂੰ ਭੇਜੇ ਨੂੰ ਸਾਲ ਹੋ ਗਿਆ ਹੈ ਜੀ।
ਅੱਛਾ, ਕਿੰਨੇ ਪੈਸੇ ਲਾਏ ਸੀਗੇ?
ਹਾਂਜੀ, ਉਦੋਂ ਦਾ ਉਹਨਾਂ 35 ਲੱਖ ਕਿਹਾ ਸੀ, ਹੁਣ ਇਹਨਾਂ ਦਾ 37 ਲੱਖ ਰੁਪਈਆ ਪਹੁੰਚ ਗਿਆ।
ਅੱਛਾ ਜੀ।
ਲੇਕਿਨ ਫਿਰ ਵੀ ਕੋਈ ਸੁਣਵਾਈ ਨਹੀਂ, ਕੋਈ ਡੋਂਕਰਾ ਵੱਲੋਂ ਨਹੀਂ, ਕੋਈ ਏਜੰਟ ਵੱਲੋਂ ਨਹੀਂ। ਏਜੰਟ ਕੋਲ ਜਾਏਗਾ, ਉਹ ਸਾਨੂੰ ਲਾਰੇ ਤੋਂ ਲਾਰਾ ਲਾਈ ਜਾਂਦਾ ਹੈ ਜੀ।
ਅੱਛਾ ਜੀ।
ਕਦੀ ਕਹਿ ਦਿੰਦਾ ਕੱਲ੍ਹ ਨੂੰ ਗੱਲ ਕਰਵਾਉਣਾ, ਕਦੀ ਕਹਿ ਦਿੰਦਾ ਪਰਸੋਂ ਗੱਲ ਕਰਵਾਉਣਾ। ਇੱਥੋਂ ਇਹ ਗਰੀਬ ਵਿਚਾਰੇ ਗੱਡੀਆਂ ਲੈ ਕੇ ਜਾਂਦੇ ਆ, ਖਰਚਾ ਇਹਨਾਂ ਨੂੰ ਇੱਧਰੋਂ ਵੀ ਪਈ ਜਾਂਦਾ, ਉੱਧਰੋਂ ਵੀ ਪਈ ਜਾਂਦਾ। ਸਰ, ਜਿੰਨੀ ਵੀ ਜਲਦੀ ਹੋ ਸਕੇ ਸਾਡਾ ਬੱਚੇ ਦੀ ਸੁਣਵਾਈ ਹੋਣੀ ਚਾਹੀਦੀ ਹੈ।
ਕੋਈ ਸ਼ਿਕਾਇਤ ਦਿੱਤੀ ਗਈ ਹੈ ਜੀ?
ਹਾਂਜੀ, ਸ਼ਿਕਾਇਤ ਵੀ ਦਿੱਤੀ।
ਕੋਈ ਹੋਈ ਕਾਰਵਾਈ ਇਹਨਾਂ 'ਤੇ?
ਨਹੀਂ ਸਰ, ਗਰੀਬਾਂ ਦੀ ਕਿਤੇ ਵੀ ਨਹੀਂ ਜੀ।
ਪੁਲਿਸ ਨਹੀਂ ਸੁਣ ਰਹੀ? ਹੁਣ ਕੀ ਮੰਗ ਕੀ ਕਰਦੇ ਹੋ ਕਿੰਦੇ ਤੇ?
ਹੁਣ ਅਸੀਂ ਤਾਂ ਇਹੀ ਮੰਗ ਕਰਨੇ ਆ, ਏਜੰਟ 'ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਡੀਲਰਾਂ 'ਤੇ ਵੀ ਕੀਤੀ ਜਾਵੇ। ਅਸੀਂ ਤਾਂ ਮਾਨ ਭਗਵੰਤ ਮਾਨ ਨੂੰ ਇਹੀ ਗੱਲ ਕਹਿੰਦੇ ਆ ਵੀ ਪੰਜਾਬ ਦੇ ਜਿੰਨੇ ਵੀ ਮੁੰਡੇ ਨੇ ਨਾ, ਸਾਰਿਆਂ ਨੂੰ ਉੱਥੋਂ ਕੱਢਿਆ ਜਾਵੇ, ਕਿਉਂਕਿ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਪੁੱਤ ਇਹਨਾਂ ਏਜੰਟਾਂ ਨੇ ਖਾ ਲਏ ਨੇ ਅਤੇ ਕਿੰਨੀਆਂ ਦੇ ਹੋਰ ਖਾਣੇ ਨੇ।
ਸੁੱਖ ਲਈ ਭੇਜਿਆ ਸੀ ਮੁੰਡਾ ਬਾਹਰ?
ਹਾਂਜੀ, ਸੁੱਖ ਲਈ ਇਹੀ ਭੇਜਿਆ ਸੀ ਵੀ ਚੱਲ ਗਰੀਬੀ ਜੀ ਹੈ ਘਰ ਵਿੱਚ, ਚਲੋ ਕਦੀ ਕੋਈ ਚੰਗੇ ਦਿਨ ਆ ਜਾਣਗੇ, ਪਰ ਇਹਨਾਂ ਨਹੀਂ ਪਤਾ ਸੀ ਕਿ ਸਾਰਾ ਹੀ ਕੁਛ ਵਿਕ ਜਾਣਾ ਬੱਚਿਆਂ ਪਿੱਛੇ।
ਦੁੱਖ ਤਕਲੀਫ। ਗਹਿਣੇ ਰੱਖੀ ਜ਼ਮੀਨ ਜਾਇਦਾਦ?
ਹਾਂਜੀ, ਜ਼ਮੀਨ ਵੀ ਗਹਿਣੇ ਆ, ਘਰ ਵੀ ਗਹਿਣੇ ਆ।
ਅੱਛਾ।
ਕੋਈ ਸੋਨਾ ਚਾਂਦੀ ਭੈਣਾਂ ਭਰਾਵਾਂ ਦਾ ਜਿੰਨਾ ਵੀ ਸੀ, ਸਾਰਾ ਮੰਗ ਮੁੰਗ ਕੇ ਗਹਿਣੇ ਪਾ ਕੇ, ਇੱਥੋਂ ਤੱਕ ਘਰ ਦੀਆਂ ਮੱਝਾਂ ਵੇਚ ਕੇ ਵੀ ਅਸੀਂ ਉਹ ਬੱਚੇ ਦੇ ਮਗਰ ਲਾਤੀਆਂ।
ਪਰ ਅੱਜ ਬੜਾ ਦੁੱਖ ਹੋ ਰਿਹਾ ਜੀ।
ਹਾਂਜੀ।
ਅਗਲਾ ਕੀ ਪ੍ਰੋਸੀਜਰ ਹੋਊਗਾ ਮਾਂ ਆਪਣੀ?
ਅਗਲਾ ਇਹੀ ਸਾਡੀ ਮੰਗ ਹੈਗੀ ਆ ਕਿ ਸਾਡਾ ਬੱਚਾ ਘਰੇ ਆਉਣਾ, ਸਾਡਾ ਨਹੀਂ, ਜਿੰਨੀਆਂ ਮਾਵਾਂ ਦੇ ਬੱਚੇ ਉੱਥੇ ਫਸੇ ਨੇ ਸਾਰੇ ਵਾਪਸ ਆਉਣ। ਸਾਡੀ ਇਹੀ ਮੰਗ ਹੈ ਭਗਵੰਤ ਮਾਨ ਕੋਲੋਂ ਵੀ ਹੋਰ ਕਿਸੇ ਨਹੀਂ ਸਾਡੀ ਸੁਣਨੀ, ਤੇ ਭਗਵੰਤ ਮਾਨ ਅੱਗੇ ਸਾਡੀ ਇਹੀ ਬੇਨਤੀ ਹੈ ਕਿ ਸਾਡੀ ਜਲਦੀ ਤੋਂ ਜਲਦੀ ਸਾਡੀ ਗੱਲ ਸੁਣੇ ਅਤੇ ਸਾਨੂੰ ਸਾਡੇ ਬੱਚੇ ਵਾਪਸ ਲਿਆ ਕੇ ਦਿੱਤੇ ਜਾਣ।
ਜੀ।
ਸਰਦਾਰ ਜੋਗਾ ਸਿੰਘ ਜੀ।
ਬੱਚੇ ਨਾਲ ਕੀ ਹੋਇਆ ਜੀ?
ਬੱਚੇ ਨਾਲ ਸਾਡੇ ਸੁਣਨ ਵਿੱਚ ਆ ਰਿਹਾ ਬਹੁਤ ਉਹਦੇ ਨਾਲ ਧੱਕਾ ਤੇ ਜ਼ੁਲਮ ਹੋ ਰਿਹਾ ਤੇ ਨਾ ਤਾਂ ਸਾਨੂੰ ਉਹਦਾ ਕੋਈ ਆਵਾਜ਼ ਆ ਰਹੀ ਹੈ, ਨਹੀਂ ਤਾਂ ਨੰਬਰ ਫੋਨਾਂ 'ਤੇ ਬਹੁਤ ਬੱਚਿਆਂ ਕੋਲ ਹੈਗੇ ਨੇ ਅਤੇ ਅੱਜ ਤੱਕ ਸਾਡੇ ਨਾਲ ਕਿਸੇ ਬੱਚੇ ਨਾਲ ਗੱਲ ਨਹੀਂ ਚੰਗੀ ਤਰ੍ਹਾਂ ਹੋ ਰਹੀ।
ਅੱਛਾ ਜੀ। ਠੀਕ ਹੈ।
ਅਤੇ ਦੂਜੀ ਗੱਲ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਕੱਲ੍ਹ ਉੱਥੋਂ ਸਿਫਾਰਸ਼ਾਂ ਦਾ ਮੌਕਾ ਹੈ, ਉਹ ਜਿਹੜਾ ਏਜੰਟ ਉਹਦੀਆਂ ਸਿਫਾਰਸ਼ਾਂ ਬਹੁਤ ਤਗੜੀਆਂ ਤਗੜੀਆਂ ਨੇ ਅਤੇ ਸਾਡੀ ਗਰੀਬ ਦੀ ਕੋਈ ਸੁਣਵਾਈ ਨਹੀਂ ਹੋ ਰਹੀ।
ਮੁੰਡਾ ਬਾਹਰ ਭੇਜਿਆ ਸੀਗਾ ਜੀ?
ਮੁੰਡਾ ਬਾਹਰ ਭੇਜਿਆ ਅਤੇ ਉਂਗਲਾਂ ਦੂਜੇ ਅਮਰੀਕਾ 'ਚ।
ਕਿਹੜੇ ਦੇਸ਼ ਭੇਜਿਆ ਸੀ? ਅਮਰੀਕਾ 'ਚ? ਹੁਣ ਕਿੱਥੇ ਫਸਿਆ ਜੀ?
ਅਤੇ ਹੁਣ ਰਾਹ 'ਚ ਫਸਿਆ, ਹੁਣ ਸਾਨੂੰ ਇਸ ਗੱਲ ਦਾ ਪਤਾ ਹੋਵੇ ਤਾਂ ਫਿਰ ਅਸੀਂ ਛਡਾ ਨਾ ਲਈਏ ਉੱਥੋਂ।
ਜੀ।
ਅਤੇ ਇਹ ਜਿਹੜੇ ਇਸ ਗੱਲ ਦੇ ਸਾਰੇ ਏਜੰਟਾਂ ਨੂੰ ਪਤਾ ਅਤੇ ਏਜੰਟਾਂ ਦਾ ਵੀ ਮੇਰਾ ਕੋਈ ਤੁਸੀਂ ਵਿਗਾੜ ਸਕਦੇ ਅਤੇ ਜਿੱਥੇ ਮਰਜ਼ੀ ਜ਼ੋਰ ਲਾ ਲਓ, ਪੁਲਿਸ ਵੀ ਮੇਰੀ ਹੈ ਅਤੇ ਸਾਰਾ ਕੁਛ ਮੇਰਾ ਹੈ।
ਅੱਛਾ ਜੀ।
ਅਤੇ ਤੁਸੀਂ ਜਿੱਥੇ ਤਾਂ ਸਾਡੀ ਸੁਣਵਾਈ ਨਹੀਂ ਹੋ ਰਹੀ ਅਤੇ ਜੋ ਮਰਜ਼ੀ ਜਿੱਥੇ ਤੁਹਾਡਾ ਜ਼ੋਰ ਲੱਗਦਾ ਲਾ ਲਓ।
ਤਾਂ ਨਹੀਂ ਤੁਹਾਡੀ ਸੁਣਵਾਈ ਹੋ ਰਹੀ ਹੈ?
ਅਤੇ ਸਾਡਾ ਗਰੀਬਾਂ ਜ਼ੋਰ ਹੋਵੇ ਤਾਂ ਫਿਰ ਇਹ ਸਾਡਾ ਬੱਚਾ ਕਿਉਂ ਗਾਇਬ ਕਰਨ?
ਅੱਛਾ ਜੀ।
ਅਤੇ ਅਸੀਂ ਜੀ ਜੋ ਕੋਈ ਉਹਨਾਂ ਮੰਗਿਆ ਦਿੱਤਾ ਵੀ ਹੋਇਆ ਅਤੇ ਸਾਡਾ ਸਾਰਾ ਕੋਈ ਖਾ ਕੇ ਹਾਜ਼ਮਾ ਕੀਤੀ ਬੈਠੇ ਨੇ, ਬੱਚਾ ਸਾਡਾ ਕਾਬੂ ਕੀਤੀ ਬੈਠੇ, ਹੋਰ ਆਖਦੇ ਕਰੋੜ ਰੁਪਈਆ ਹੋਰ ਦਿਓ।
ਅੱਛਾ ਜੀ। ਹੋਰ ਪੈਸੇ ਦੇ।
ਹੁਣ ਕਿੱਥੋਂ ਦੇਈਏ?
ਅੱਛਾ ਜੀ।
ਮਾਲ ਡੰਗਰ ਅੱਗੇ ਵੇਚ ਕੇ, ਟੂਮ ਟੱਲਾ ਜੋ ਸਾਡਾ ਘਰ ਦਾ ਲੂਰ ਲੱਪਾ ਸੀ ਸਾਰਾ, ਜ਼ਮੀਨ ਵੀ ਕੋਈ ਵੇਚੀ, ਕੋਈ ਗਹਿਣੇ ਰੱਖੀ, ਤੇ ਸਾਰਾ ਦਿੱਤੀ ਬੈਠੇ, ਤੇ ਹੁਣ ਅਸੀਂ ਕਿੱਥੋਂ ਦੇਈਏ?
ਜੀ।
ਮੇਰਾ ਨਾਮ ਸੰਦੀਪ ਸਿੰਘ ਆ ਜੀ, ਪਿੰਡ ਮਾਲੇ ਵਾਲਾ ਜੀ।
ਠੀਕ ਹੈ। ਕੀ ਮਾਮਲਾ ਕੀ ਸਾਹਮਣੇ ਆਇਆ ਜੀ?
ਮਾਮਲਾ ਇਹ ਜੀ, ਸਾਡਾ ਮੁੰਡਾ ਜੀ, ਭਰਾ ਸਾਡਾ ਰਵੀ ਕੁਮਾਰ ਜੀ, ਉਹਨੂੰ ਪਿਛਲੇ ਸਾਲ ਅਸੀਂ ਬਾਹਰ ਭੇਜਣਾ ਸੀ ਅਮਰੀਕਾ।
ਅੱਛਾ ਜੀ।
ਗੱਲ ਕੀਤੀ ਏਜੰਟ ਨਾਲ ਜੋ ਕਿ ਸ਼ਾਹਕੋਟ ਦਾ, ਉਹਦੇ ਨਾਲ ਗੱਲ ਹੋਈ ਸੀ ਕਿ ਮੁੰਡੇ ਨੂੰ ਬਾਹਰ ਭੇਜਣਾ।
ਠੀਕ ਹੈ। ਠੀਕ ਹੈ ਜੀ।
ਉਹ ਕਹਿੰਦਾ ਸੀ ਮੁੰਡਾ ਤੁਹਾਡਾ ਇੱਕ ਨੰਬਰ 'ਚ ਬਾਹਰ ਭੇਜਾਂਗੇ, 35 ਲੱਖ 'ਚ ਗੱਲ ਹੋਈ ਸੀ ਜੀ।
ਠੀਕ ਹੈ। ਰਵੀ ਨੂੰ ਕਿੰਨਾ ਟਾਈਮ ਹੋ ਗਿਆ ਗਏ ਨੂੰ ਬਾਹਰ?
ਸਾਲ ਹੋ ਗਿਆ ਜੀ।
ਅੱਛਾ ਜੀ।
ਹਾਂਜੀ, ਇਹਨੇ ਸਾਡੇ ਨਾਲ ਗੱਲ ਕੀਤੀ ਸੀ ਇੱਕ ਮਹੀਨੇ ਦੇ ਵਿੱਚ ਮੈਂ ਉੱਥੇ ਪਹੁੰਚਾ ਦੂੰਗਾ, ਉੱਥੇ ਜਾ ਕੇ ਇਹਦੇ ਪੇਪਰ ਲਾ ਦਾਂਗੇ, ਪੱਕਾ ਵੀ ਕਰਾ ਦਾਂਗੇ ਇਹਨੂੰ।
ਅੱਛਾ ਜੀ।
ਅਸੀਂ ਮੁੰਡਾ ਕੰਮ ਵਾਸਤੇ ਭੇਜਿਆ ਸੀ, ਮੁੰਡਾ ਸਾਡਾ ਕੰਮ ਕਰ ਲੱਗ ਕੇ ਤੇ ਆਪਣਾ
ਅੱਛਾ ਜੀ। ਘਰ ਦਾ ਜਿਹੜਾ।
ਖਰਚਾ ਤੋਰੂਗਾ ਜੀ, ਹੈ ਨਾ।
ਜੀ, ਹੁਣ ਕੀ ਆ ਮਾਮਲਾ ਕੀ ਸਾਹਮਣੇ ਆਇਆ ਹੁਣ?
ਮਾਮਲਾ ਇਹ ਜੀ, ਪਹਿਲਾਂ ਤਾਂ ਸਾਡੀ ਮੁੰਡੇ ਨਾਲ ਗੱਲਬਾਤ ਹੋ ਰਹੀ ਸੀ, ਹੁਣ ਮਹੀਨਾ ਹੋ ਗਿਆ ਮੁੰਡੇ ਨਾਲ ਕੋਈ ਗੱਲ ਨਹੀਂ ਹੋ ਰਹੀ।
ਠੀਕ ਹੈ ਜੀ।
ਉਸ ਤੋਂ ਪਹਿਲਾਂ ਜਦੋਂ ਮੈਕਸੀਕੋ ਪਹੁੰਚੇ ਸੀ, ਡੋਂਕਰ ਤੰਗ ਕਰਨ ਲੱਗ ਗਏ, ਇਹਨਾਂ ਨੂੰ ਰੋਟੀ ਪਾਣੀ ਨਹੀਂ ਦੇ ਰਹੇ ਸੀ, ਕੁੱਟਮਾਰ ਕਰ ਰਹੇ ਸੀ, ਫੋਨ ਖੋਹ ਲਏ ਸੀ।
ਅੱਛਾ ਜੀ।
ਫਿਰ ਇਹਨਾਂ ਨੇ ਡਿਮਾਂਡ ਕੀਤੀ ਲੱਖ ਰੁਪਏ ਦੀ ਹੋਰ।
ਜੀ।
ਅਸੀਂ ਏਜੰਟ ਦੇ ਥਰੂ ਲੱਖ ਰੁਪਇਆ ਹੋਰ ਵੀ ਦਿੱਤਾ। ਪਹਿਲਾਂ ਤਾਂ 35 ਜਾ ਚੁੱਕਿਆ ਸੀ ਅਤੇ ਲੱਖ ਰੁਪਇਆ ਹੋਰ ਦਿੱਤਾ।
ਠੀਕ ਹੈ ਜੀ।
ਉਸ ਤੋਂ ਬਾਅਦ 'ਚ ਜੀ ਮੁੰਡੇ ਨੂੰ ਇਹਨਾਂ ਨੇ ਕਿਹਾ ਵੀ ਇਹਦਾ ਹੋਟਲ ਚੇਂਜ ਕਰਾਉਣੇ ਆ।
ਅੱਛਾ ਜੀ।
ਹੋਟਲ ਚੇਂਜ ਕਰਾਉਣਾ ਸੀ। ਇੱਕ ਦਿਨ ਗੱਲ ਹੋਈ ਸਾਡੀ 24 ਤਰੀਕ ਨੂੰ, ਅਤੇ ਮੁੰਡੇ ਨੇ ਸਾਡੇ ਗੱਲਬਾਤ ਦੱਸੀ ਸਾਡੇ ਵੀ ਮੇਰੇ ਨਾਲ ਕੁਛ ਬੀਤਿਆ ਜੀ, ਇਹਨਾਂ ਨੇ ਕੁੱਟਮਾਰ ਕੀਤੀ ਸਾਰਾ ਕੁਛ, ਹੈ ਨਾ।
ਠੀਕ ਹੈ।
ਰਵੀ ਨੇ ਇਹ ਦੱਸਿਆ ਵੀ ਮੇਰੇ ਨਾਲ ਬਹੁਤ ਮਾੜਾ ਹੋਇਆ, ਕੁੱਟਮਾਰ ਕੀਤੀ ਗਈ ਅਤੇ ਇਹਨਾਂ ਨੇ ਕਿਹਾ ਸੀ ਵੀ ਤੇਰਾ ਹੋਟਲ ਚੇਂਜ ਕਰਾਉਣੇ ਆ। ਇਹ ਦੋ ਤਿੰਨ ਮੁੰਡੇ ਨਾਲ ਦੇ ਸੀ, ਉਹਨਾਂ ਨੂੰ ਇੱਕ ਦਿਨ ਪਹਿਲਾਂ ਇਹਨਾਂ ਅੱਗੇ ਭੇਜਤਾ। ਅਗਲੇ ਦਿਨ ਰਵੀ ਨੇ ਜਾਣਾ ਸੀਗਾ, ਇਹਨਾਂ ਲੋਕੇਸ਼ਨ ਦਿੱਤੀ, ਇਹਨੇ ਨਾਲ ਦੇ ਮੁੰਡਿਆਂ ਕੋਲ ਜਾਣਾ ਸੀ ਅਤੇ ਜਦੋਂ ਇਹ ਜਾਣ ਲੱਗਾ ਇਹਨੂੰ ਰਸਤੇ 'ਚ ਹੀ ਚੱਕ ਲਿਆ।
ਠੀਕ ਹੈ।
ਹੁਣ ਪਤਾ ਨਹੀਂ ਇਹਨਾਂ ਦਾ ਏਜੰਟ ਦਾ ਕੋਈ ਲੈਣ ਦੇਣ ਸੀਗਾ ਜੀ।
ਠੀਕ ਹੈ।
ਇਹ ਸ਼ਾਹਕੋਟ ਤੋਂ ਜੀ।
ਅੱਛਾ ਜੀ।
ਹਾਂਜੀ।
ਕੋਈ ਸ਼ਿਕਾਇਤ ਵਗੈਰਾ ਦਿੱਤੀ ਹੈ ਜੀ ਤੁਸੀਂ?
ਸ਼ਿਕਾਇਤ ਹਾਂਜੀ, ਐਸਐਸਪੀ ਸਾਹਿਬ ਦੇ ਪੇਸ਼ ਹੋਏ ਆ ਜੀ।
ਠੀਕ ਹੈ।
ਉਹਨਾਂ ਨੇ ਐਸਐਚਓ ਮਖੂ ਦੇ ਡਿਊਟੀ ਲਾਈ ਸੀ ਅਤੇ ਐਸਐਚਓ ਮਖੂ ਸਾਡੀ ਗੱਲਬਾਤ ਨਹੀਂ ਸੁਣ ਰਹੇ ਜੀ।
ਅੱਛਾ ਜੀ। ਕੋਈ ਕਾਰਵਾਈ ਹੋਈ?
ਕਾਰਵਾਈ ਨਹੀਂ ਜੀ, ਹਜੇ ਨਹੀਂ ਕੋਈ ਹੋਈ।
ਪੁਲਿਸ ਪ੍ਰਸ਼ਾਸਨ ਸੁਣ ਰਿਹਾ ਤੁਹਾਡੀ ਗੱਲ?
ਨਹੀਂ ਜੀ, ਇਹ ਨਹੀਂ ਸੁਣ ਰਹੇ। ਐਸਐਸਪੀ ਸਾਹਿਬ ਨੇ ਡਿਊਟੀ ਲਾਈ ਸੀ ਪਰ ਐਸਐਚਓ ਸਾਹਿਬ ਨਹੀਂ ਸੁਣ ਰਹੇ ਮਖੂ।
ਕਿੰਨੇ ਦਿਨਾਂ ਦਾ ਟਾਈਮ ਦਿੱਤਾ ਸੀ?
ਟਾਈਮ ਐਸਐਸਪੀ ਸਾਹਿਬ ਨੇ ਇੱਕ ਦਿਨ ਦਾ ਦਿੱਤਾ ਸੀ, ਇਹ ਅੱਜ ਦਾ, ਅਤੇ ਐਸਐਚਓ ਹੁਣ ਟਾਈਮ ਗਾਂਹ ਵਧਾ ਰਿਹਾ।
ਠੀਕ ਹੈ ਜੀ। ਹੁਣ ਕੀ ਮੰਗ ਕਰਦੇ?
ਮੰਗ ਕਰਦੇ ਹਾਂ ਵੀ ਕਾਰਵਾਈ ਹੋਣੀ ਚਾਹੀਦੀ, ਸਾਡਾ ਮੁੰਡਾ ਸਾਨੂੰ ਵਾਪਸ ਚਾਹੀਦਾ ਜਿੱਦਾਂ ਮਰਜ਼ੀ ਜੀ।
ਠੀਕ ਹੈ। ਕੀ ਨਾਮ ਕੀ ਤੁਹਾਡਾ ਜੀ?
ਗੁਰਦੇਵ ਸਿੰਘ ਜੀ।
ਕੀ ਮਾਮਲਾ ਕੀ ਹੈਗਾ ਜੀ?
ਮਾਮਲਾ ਜੀ, ਅਸੀਂ ਬਾਹਰ ਮੁੰਡੇ ਨੂੰ ਭੇਜਿਆ ਸੀ ਆਪਣੇ ਅਮਰੀਕਾ 'ਚ।
ਕਿਹੜੇ ਦੇਸ਼ ਆ?
ਇੱਕ ਨੰਬਰ 'ਚ ਭੇਜਿਆ ਸੀ?
ਇੱਕ ਨੰਬਰ ਭੇਜਿਆ ਸੀ ਤੇ ਇਹਨੇ ਡੌਂਕੀ ਲਵਾ ਦਿੱਤੀ ਆ ਜੀ। ਸਾਡੇ ਨਾਲ ਠੱਗੀ ਖੇਡ ਗਏ ਆ, ਫਲੈਟ ਤੋਂ ਫਲੈਟ ਕੀਤਾ ਸੀ ਇਹਨੇ।
ਕੀ ਨਾਮ ਕੀ ਤੁਹਾਡੇ ਮੁੰਡੇ ਦਾ?
ਸਾਡੇ ਮੁੰਡੇ ਦਾ ਰਵੀ ਕੁਮਾਰ ਆ ਜੀ।
ਰਵੀ ਕੁਮਾਰ। ਕਿੰਨੇ 'ਚ ਜਿਹੜੀ ਤੁਹਾਡੀ ਗੱਲ ਹੋਈ ਸੀ ਬਾਹਰ?
35 ਲੱਖ 'ਚ ਹੋਈ ਸੀ ਗੱਲ।
ਅੱਛਾ ਜੀ।
ਤੇ ਲੱਖ ਰੁਪਈਆ ਇੱਕ ਵੱਧ ਐਡਵਾਂਸ ਲੈ ਲਿਆ ਉਹਨਾਂ।
ਹੁਣ ਅੱਛਾ ਜੀ, ਕਿੱਥੋਂ ਦਾ?
ਉਹ ਏਜੰਟ ਆ। ਸ਼ਾਹਕੋਟ ਦਾ, ਜੋਧਾ ਪਿੰਡਾਂ ਦਾ।
ਅੱਛਾ, ਹੁਣ ਮੁੰਡੇ ਨਾਲ ਕੀ ਘਟਨਾ ਹੋਈ ਹੈ?
ਮੁੰਡੇ ਨਾਲ ਕੁੱਟਮਾਰ ਹੁੰਦੀ ਆ।
ਅੱਛਾ ਜੀ।
ਬੁਰੇ ਹਾਲ ਆ, ਚਮੜੀ ਗਲੀ ਜਾਂਦੀ ਆ ਉਹਦੀ।
ਅੱਛਾ।
ਬੁਰੇ ਹਾਲ ਹੈਗੇ ਆ।
ਤੁਹਾਡੇ ਨਾਲ ਕਿੰਨੇ ਦਿਨ ਹੋ ਗਏ ਗੱਲਬਾਤ ਹੋਈ?
ਸਾਡੇ ਨਾਲ ਤਾਂ ਹੋ ਗਿਆ ਮਹੀਨੇ 20-25 ਦਿਨ ਹੋ ਗਏ ਆ।
ਅੱਛਾ ਜੀ।
ਹਾਂ, ਮਹੀਨਾ ਹੋ ਗਿਆ ਪੂਰਾ ਹੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਮੁੰਡੇ ਨੂੰ ਕਿਡਨੈਪ ਕੀਤਾ ਗਿਆ?
ਸਾਨੂੰ ਰਿਕਾਰਡਿੰਗ ਆਈ ਸੀ।
ਕਿੰਨਾ ਦੀ?
ਉਹਨਾਂ ਦੇ ਆਈ ਸੀ, ਮੈਸੇਜ ਆਇਆ ਸੀ ਆਪਣੇ ਡੌਂਕਰਾਂ ਦਾ।
ਅੱਛਾ, ਕੀ ਕਹਿੰਦੇ ਕੀ ਸੀ, ਕੀ ਮੰਗ ਕਰਦੇ ਸੀ?
ਉਹ ਆਂਦੇ ਸੀ 1 ਕਰੋੜ ਰੁਪਈਆ ਚਾਹੀਦਾ ਸਾਨੂੰ।
ਅੱਛਾ ਜੀ।
ਤੇ ਅਸੀਂ ਤਾਂ ਦੇ ਨਹੀਂ ਸਕਦੇ, ਅੱਗੇ ਪੈਲੀ ਗਹਿਣੇ ਪਈ ਆ, ਘਰ-ਬਾਰ ਸਾਰਾ ਗਹਿਣੇ ਪਿਆ।
ਅੱਛਾ।
ਤੇ ਸਾਨੂੰ ਮੁੰਡਾ ਚਾਹੀਦਾ ਸਾਨੂੰ।
ਪਹਿਲਾਂ ਕਿੰਨੇ ਪੈਸੇ ਦੇ ਚੁੱਕੇ ਹੋ?
ਪਹਿਲਾਂ ਅਸੀਂ ਦੇ ਚੁੱਕੇ ਹਾਂ 35 ਲੱਖ ਰੁਪਈਆ ਤੇ ਬਾਅਦ ਤੇ ਫਿਰ 1 ਲੱਖ ਰੁਪਈਆ ਦਿੱਤਾ।
ਹੁਣ ਕਿੰਨੀ ਮੰਗ ਕੀਤੀ ਜਾ ਰਹੀ?
1 ਕਰੋੜ ਰੁਪਈਆ।
ਠੀਕ ਹੈ ਜੀ। ਕੋਈ ਸ਼ਿਕਾਇਤ ਵਗੈਰਾ ਦਰਜ ਕਰਵਾਈ ਹੈ ਜੀ?
ਸ਼ਿਕਾਇਤ ਕਰਾਈ ਹੈ Ferozepur SSP ਨੂੰ।
ਇਹ ਹੋ ਰਿਹਾ ਕਾਰਵਾਈ ਹੋ ਰਹੀ?
ਕਾਰਵਾਈ ਨਹੀਂ ਹੋ ਰਹੀ।
ਕਿੱਥੇ ਦਿੱਕਤ ਆ ਰਹੀ ਹੈ?
ਇਹ ਮਖੂ ਥਾਣੇ ਨਹੀਂ ਸੁਣ ਰਹੇ।
ਪੁਲਿਸ ਪ੍ਰਸ਼ਾਸਨ ਨਹੀਂ ਸੁਣਦਾ ਤੁਹਾਡੀ?
ਹਾਂਜੀ ਹਾਂਜੀ।
ਹੁਣ ਕੀ ਮੰਗ ਕੀ ਕਰਦੇ ਹੋ?
ਸਾਨੂੰ ਮੁੰਡਾ ਚਾਹੀਦਾ।
ਅੱਛਾ ਜੀ।
ਭਤੀਜਾ ਸਾਡਾ।
ਕਿਸੇ ਤਰ੍ਹਾਂ ਦਾ ਖਤਰਾ ਵੀ ਹੈਗਾ ਜੀ?
ਹਾਂਜੀ, ਖਤਰਾ ਹੈਗਾ ਵੀ ਕੋਈ ਵੀ ਕੁਝ ਵੀ ਹੋ ਸਕਦਾ।
ਅੱਛਾ ਜੀ।
ਹਾਂਜੀ।
ਮੈਨੂੰ ਮੁੰਡਾ ਚਾਹੀਦਾ।
ਕੀ ਗੱਲ ਕੀ ਹੋਈ ਮੁੰਡੇ ਨੂੰ?
ਮੁੰਡੇ ਨੂੰ ਬਾਹਰ ਹੀ ਭੇਜਿਆ ਹੈ।
ਮੁੰਡੇ ਨੂੰ ਬਾਹਰ ਹੀ ਭੇਜਿਆ ਸੀ।
ਅੱਛਾ ਜੀ। ਕਿਹੜੇ ਦੇਸ਼ ਭੇਜਿਆ ਸੀ?
ਅਮਰੀਕਾ।
ਅੱਛਾ, ਹੁਣ ਕੀ ਹੋਇਆ ਮੁੰਡੇ ਨੂੰ?
ਮੁੰਡੇ ਨੂੰ ਪਤਾ ਨਹੀਂ ਕਿੱਥੇ ਸੱਟਾਂ ਨੇ, ਇਹ ਨਹੀਂ ਪਤਾ।
ਜਗ੍ਹਾ ਤੋਂ?
ਇਹ ਮਸੀਕੋ ਸਿਟੀ ਮਸੀਕੋ ਗਾਇਬ ਕੀਤਾ ਉਹਨਾਂ।
ਅੱਛਾ, ਕੀ ਕਾਰਨ ਕੀ ਹੈਗਾ ਜੀ ਕਿਡਨੈਪ ਕਰਨ ਦਾ?
ਪਤਾ ਨਹੀਂ, ਇਹਨੇ ਪੈਸੇ ਦੇਣੇ ਸੀ ਉਹਨਾਂ ਦੇ।
ਤੁਸੀਂ ਕਿੰਨੇ ਪੈਸਿਆਂ 'ਚ ਜਿਹੜਾ ਮੁੰਡਾ ਬਾਹਰ ਭੇਜਿਆ ਜੀ?
ਅਸੀਂ 35 ਲੱਖ ਦੀ ਕੀਤੀ ਸੀ ਤੇ ਇਹਨੇ ਸਾਡੇ ਕੋਲੋਂ 36 ਲੱਖ ਲਿਆ ਆ।
ਅੱਛਾ ਜੀ। ਹੁਣ ਕੀ ਦਿੱਕਤ ਕੀ ਆ ਰਹੀ ਹੁਣ ਜਿਹੜਾ?
ਹਾਂਜੀ। ਹੁਣ ਤਾਂ ਬੜਾ ਦੁੱਖ ਹੈ ਉਹਨੂੰ ਵਿਚਾਰੇ ਨੂੰ, ਗੱਲ ਹੀ ਨਹੀਂ ਸਾਡੀ ਹੋਈ।
ਅੱਛਾ ਜੀ। ਕਿੱਥੇ ਰੱਖੀ ਬੈਠੇ ਮੁੰਡੇ ਨੂੰ ਜੀ?
ਸਾਨੂੰ ਪਤਾ ਨਹੀਂ ਲੱਗਦਾ ਕਿੱਥੇ ਰੱਖੀ ਬੈਠੇ ਨੇ।
ਅੱਛਾ, ਗੱਲਬਾਤ ਨਹੀਂ ਹੋਈ ਜੀ?
ਹਾਂ, ਗੱਲ ਨਹੀਂ ਹੋਈ ਸਾਡੀ।
ਕੀ ਮੰਗ ਕੀ ਕੀਤੀ ਜਾ ਰਹੀ ਉਹਨਾਂ ਵੱਲੋਂ?
ਉਹਨਾਂ 1 ਲੱਖ ਕਰੋੜ ਦੀ ਮੰਗ ਕੀਤੀ ਆ।
ਕਿਸ ਚੱਕਰ ਦੇ ਵਿੱਚ?
ਵੀ ਤਾਂ ਛੱਡਾਂਗੇ, ਸਾਨੂੰ ਕਰੋੜ ਰੁਪਈਆ ਚਾਹੀਦਾ ਹੈ।
ਕਿਸ ਚੱਕਰ ਦੇ ਵਿੱਚ ਕਰੋੜ ਰੁਪਇਆ ਜਿਹੜਾ ਤੁਹਾਡੇ ਤੋਂ ਮੰਗਿਆ ਜਾ ਰਿਹਾ?
ਏਜੰਟ, ਹਾਂ, ਕੰਮ ਕਰਨ ਵਾਸਤੇ ਭੇਜਿਆ ਸੀ।
ਅੱਛਾ, ਹੁਣ ਪਰਿਵਾਰ ਨੂੰ ਜਿਹੜਾ ਦੁੱਖ ਭੋਗਣਾ ਪੈ ਰਿਹਾ।
ਹਾਂ, ਬਹੁਤ ਦੁੱਖ ਹੈ।
ਕੀ ਮੰਗ ਕੀ ਕਰਦੇ ਹੁਣ ਜੀ?
ਮੰਗ ਹੀ ਜੇ ਪੈਸਿਆਂ ਦੀ ਕਰਦੇ ਵੀ ਸਾਨੂੰ ਪੈਸਾ ਚਾਹੀਦਾ।
ਨਹੀਂ, ਤੁਸੀਂ ਮੰਗ ਕੀ ਕਰਦੇ ਹੋ?
ਆਪਾਂ ਤਾਂ ਪੁੱਤਰ ਚ।
ਹਾਂ, ਅਸੀਂ ਤਾਂ ਪੁੱਤਰ ਚਾਹੀਦਾ ਮੈਨੂੰ, ਮੇਰਾ ਪੁੱਤਰ ਝੋਲੀ 'ਚ ਪਾ ਦੇਵੇ।
ਕਿੰਨੇ ਬੱਚੇ ਤੁਹਾਡੇ?
ਦੋ ਮੁੰਡੇ ਆ।
ਅੱਛਾ ਜੀ।
ਪਿੰਡ ਮਾਲੇ ਵਾਲੇ ਤੋਂ ਸ਼ਿਕਾਇਤ ਹੁਣੇ ਦੇ ਕੇ ਗਏ ਨੇ ਪਰਿਵਾਰ, ਜਿਨ੍ਹਾਂ ਨੂੰ ਅਮਰੀਕਾ ਭੇਜਿਆ ਗਿਆ ਸੀ, ਕੀ ਮਾਮਲਾ ਹੈ ਸਰ?
ਮੇਰੇ ਹੁਣੇ ਹੀ ਇੱਕ ਮਿੰਟ ਪਹਿਲਾਂ ਹੀ ਉਹ ਪੇਸ਼ ਹੋਏ ਆ ਪਰਿਵਾਰ ਵਾਲੇ, ਤੇ ਉਹਨਾਂ ਨੇ ਦੱਸਿਆ ਵੀ ਕਿਸੇ ਏਜੰਟ ਵੱਲੋਂ ਵੀ ਇਹਨਾਂ ਨੇ ਉਸ ਨੂੰ ਪੈਸੇ ਦਿੱਤੇ ਸੀਗੇ ਉਸ ਨੂੰ ਅਮਰੀਕਾ ਭੇਜਣ ਵਾਸਤੇ, ਜੋ ਕਿ ਹੁਣ ਮੈਕਸੀਕੋ ਦੇ ਵਿੱਚ ਉਹ ਇਹਨਾਂ ਦਾ ਜਿਹੜਾ ਨੌਜਵਾਨ ਹੈ, ਲੜਕਾ ਹੈ, ਉਹ ਫਸਿਆ ਹੋਇਆ ਹੈ ਇਹਨਾਂ ਦੇ ਕਹਿਣ ਮੁਤਾਬਕ, ਤੇ ਜਿਹੜੇ ਏਜੰਟ ਉਸ ਨੂੰ ਵਾਪਸ ਕਰਨ ਵਿੱਚ ਕੋਈ ਇਹਨਾਂ ਦੀ ਮਦਦ ਨਹੀਂ ਕਰ ਰਿਹਾ, ਤੇ ਜੋ ਕਿ ਕਾਫੀ ਇਹਨਾਂ ਤੋਂ ਮੋਟੀ ਰਕਮ ਵੀ ਲੈ ਚੁੱਕਿਆ ਹੈ। ਮੈਂ ਹੁਣੇ ਉਹਨੂੰ ਮਾਰਕ ਕਰਕੇ ਹਟਿਆ, SHO ਦੀ ਡਿਊਟੀ ਲਾਈ ਹੈ, ਤੇ ਅਸੀਂ ਜੋ ਵੀ ਹੋ ਸਕਦਾ ਅਸੀਂ ਉਹਦਾ ਜਿਹੜਾ ਜਲਦ ਤੋਂ ਜਲਦ ਕਰਾਂਗੇ, ਤੇ ਜਿਹੜਾ ਕਾਨੂੰਨੀ ਕਾਰਵਾਈ ਉੱਤੇ ਕਰਨੀ ਬਣਦੀ ਹੋਊਗੀ ਏਜੰਟ ਤੇ, ਉਹ ਵੀ ਕਰਾਂਗੇ। ਪਹਿਲਾਂ ਜਿਹੜੇ ਮੇਨ ਪ੍ਰਾਇੋਰਟੀ ਹੈ ਵੀ ਉਹ ਬੱਚਾ ਵਾਪਸ ਆ ਜਾਏ।